ਕਿਸ ਲੈਵਲ ਦੀ ਇਹਨਾਂ ਨੂੰ ਮਦਦ ਦੀ ਲੋੜ ਹੈ। ਜਿੱਥੇ ਤੱਕ ਆਵਾਜ਼ ਆ ਰਹੀ ਹੈ ਭਾਈ, ਤੁਸੀਂ ਧਿਆਨ ਨਾਲੇ ਫਿਰੋਜ਼ਪੁਰ ਜ਼ਿਲ੍ਹੇ ਦਾ ਧਾਰਾ ਪਿੰਡ ਧੀ ਧੀਰਾ ਧੀਰਾ ਘਰ ਹੈਗਾ।
ਧੀਰਾ ਕਰਾ।
ਇਹਦੇ ਦੇਖੋ ਬਸਤੀਆਂ ਦੇ ਵਿੱਚ ਕਿਹੋ ਜਿਹੇ ਹਾਲਾਤ ਬਣੇ ਹੋਏ। ਹੋ ਗਿਆ। ਕਿਵੇਂ ਮਹਿਸੂਸ ਕਰ ਰਹੇ ਹੋ ਤੁਸੀਂ ਉੱਥੋਂ ਆ ਕੇ ਇੱਥੋਂ ਦੇ ਹਾਲਾਤਾਂ ਬਾਰੇ?
ਹਾਲਾਤ ਜੀ ਦੇਖ ਕੇ ਬੜਾ ਤਰਸਯੋਗ ਹਾਲਤ ਹੈ ਇਹਨਾਂ ਪਰਿਵਾਰਾਂ ਦੀ। ਆ ਦੇਖੋ ਵੀ ਸਾਨੂੰ ਆਉਣ ਲਈ ਟਰੈਕਟਰ ਟਰਾਲੀ ਅਜੇ ਵੀ ਯੂਜ਼ ਕਰਨੀ ਪੈ ਰਹੀ, ਵੀ ਜਦੋਂ ਪਾਣੀ ਹੋਊਗਾ ਉਦੋਂ ਕੀ ਹਾਲ ਹੋਊਗਾ। ਦੇਖੋ ਪਾਣੀ ਮੇਰਾ ਖਿਆਲ ਹਾਂਜੀ ਅੱਠ ਅਗਸਤ ਤੋਂ ਉਤਰਿਆ ਹੋਇਆ ਇੱਥੇ ਤੇ ਕਿੰਨਾ ਨੁਕਸਾਨ ਕਰਦਾ ਆਇਆ।
ਅੱਠ ਅਗਸਤ ਦਾ ਪਾਣੀ ਜਿਹੜਾ ਸੀ ਵੱਡਾ ਚੜਿਆ ਹੋਇਆ
ਤੁਸੀਂ ਤਾਂ ਚਲੋ ਉਸ ਵੇਲੇ ਗਰਾਊਂਡ ਤੇ ਕੰਮ ਕੀਤਾ ਪਿਛਲੇ ਤਿੰਨ ਚਾਰ ਵੀਕ ਤੋਂ ਕੰਟੀਨਿਊ, ਤੁਸੀਂ ਜੋ ਦੱਸ ਰਹੇ ਉਦੋਂ ਕੀ ਹਾਲ ਹੋਊਗਾ, ਮੈਂ ਤਾਂ ਹੁਣ ਵੇਖ ਕੇ ਇੱਦਾਂ ਲੱਗੀ।
ਤੇ ਐਡੇ ਲੰਮ ਇਹ ਸਾਡੇ ਸਾਹਮਣੇ ਨਾ, ਇਹ ਮਤਲਬ ਜਦੋਂ ਬੋਟ ਲੈ ਕੇ ਆਏ ਸੀ ਹਾਲੇ ਨਹੀਂ ਸੀ ਦਿਖਦਾ ਕੁਝ। ਉਸ ਵੇਲੇ ਦੀ ਲੋੜ ਐਦਾਂ ਸੀ ਵੀ ਰੈਸਕਿਊ ਕਿੱਦਾਂ ਕਰਨਾ ਤੇ ਲੋੜ ਕਿੱਦਾਂ ਪੂਰਾ ਕਰਨੀ, ਪਰ ਉਸ ਵੇਲੇ ਆ ਬੋਟ ਹੁਣ ਵੀ ਚੱਲ ਰਹੀ ਦੇਖੋ,
ਜੀ ਬੋਟ ਹੁਣ ਵੀ ਚੱਲ ਰਹੀ ਹੈ।
ਅੱਧੇ ਫਸਲਾਂ ਉੱਪਰ ਬੋਟ।
ਹਾਂਜੀ
ਤੇ ਕਿੰਨਾ ਪਾਣੀ ਦਾ ਲੈਵਲ ਹੋਊਗਾ। ਉਸ ਵੇਲੇ ਛੱਤਾਂ ਗਿਰੀਆਂ ਜੀ ਇੱਥੇ,
ਹੂੰ ਹੂੰ ਤਾਂ ਹੀ ਇਹ ਨੁਕਸਾਨ ਬਹੁਤ ਜ਼ਿਆਦਾ ਹੋਇਆ ਹੈ।
ਤੇ ਹੁਣ ਕਿੱਦਾਂ ਮਤਲਬ ਇੰਨੇ ਲੰਮੇ ਸਮੇਂ ਤੋਂ ਇਹ ਲੋਕ ਕਿੱਦਾਂ ਰਹਿ ਰਹੇ ਆ।
ਆ ਦੇਖੋ ਟੈਂਟ ਲਾਏ ਹੋਏ ਆ ਜੀ ਪਰਲੇ ਪਾਸੇ, ਛੱਤਾਂ, ਮੱਛਰ ਬਹੁਤ ਗੰਦਾ ਤੇ ਕਾਲਾ ਮੱਛਰ ਪੈਦਾ ਹੋਇਆ ਹੋਇਆ ਜੀ, ਖਤਰਨਾਕ ਹੈ ਜਿਹੜਾ ਬਹੁਤ।
ਉਹ ਤਰਪਾਲਾਂ, ਉਹ ਟੈਂਟ ਲਾ ਕੇ, ਤਰਪਾਲਾਂ ਪਾ ਕੇ, ਇੰਨਾ ਮੱਛਰ, ਇੰਨੀ ਸਮੈਲ ਦੇ ਵਿੱਚ ਛੋਟੇ ਛੋਟੇ ਤੇ ਕਹ ਲਓ ਮੁੱਢਲੀਆਂ ਜਿਹੜੀਆਂ ਜਿਹਨੂੰ ਅਸੀਂ ਕਹੀਏ ਵੀ ਇੱਕ ਬੇਸਿਕ ਲੋੜਾਂ ਜ਼ਿੰਦਗੀ ਦੀਆਂ ਜੀਣ ਲਈ ਨਾ, ਅਸੈਂਸ਼ੀਅਲ ਸਰਵਾਈਵਲ ਜਿਹਨੂੰ ਨੀਡਸ ਕਹਿੰਦੇ ਅਸੀਂ, ਵੀ ਇਹਨਾਂ ਦੀਆਂ ਪੂਰੀਆਂ ਹੋ ਰਹੀਆਂ ਭਲਾ ਇੱਥੇ ਨਹੀਂ, ਵੱਡਾ ਸੰਘਰਸ਼ ਕਰ ਰਹੇ।
ਹੂੰ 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 ਨਾ ਜੀ ਰਾਮ ਕਦੇ ਵੀ ਨਹੀਂ ਮਨ ਲੱਗੀ। ਧੀਰਾ ਪਿੰਡ ਹੈ ਨਾ ਜੀ?
ਧੀਰਾ ਕਰਾ।
ਧੀਰਾ ਘਰ ਹੈ ਜੀ।
ਧੀਰਾ ਘਰ।
ਧੀਰਾ ਘਰ ਹੈ ਇਹ, ਫਿਰੋਜ਼ਪੁਰ ਜ਼ਿਲ੍ਹਾ ਹੈਗਾ ਹੈ, ਤੇ ਇਹ ਪੱਚੀ ਕੁ ਪਿੰਡ ਹੈਗੇ ਆ ਜਿਹੜੇ ਕਿ ਜਿਨ੍ਹਾਂ ਦੇ ਵਿੱਚ ਪਾਣੀ ਦੀ ਮਾਰ, ਜਿਨ੍ਹਾਂ ਨੂੰ ਬਾਰ-ਬਾਰ ਅਸੀਂ ਦੇਖ ਰਹੇ ਸੀ ਕਿ ਅਲੱਗ-ਅਲੱਗ ਤਰ੍ਹਾਂ ਦੀਆਂ ਲੋੜਾਂ, ਜਾਣੀ ਉਦੋਂ ਦੀਆਂ ਛੱਤਾਂ ਗਿਰੀਆਂ ਹੋਈਆਂ, ਹੁਣ ਵੀ ਕਿੰਨਾ ਅਨਸੇਫ ਹੈ ਇੱਥੇ ਰਹਿਣਾ।
ਹਾਂਜੀ ਹਾਂ। ਹੂੰ
ਤੇ ਇਹਨਾਂ ਨੂੰ ਤੁਰੰਤ
ਦੇਖੋ ਐਦਾਂ ਦੇ ਸਮੇਂ ਦੇ ਵਿੱਚ ਕੁਝ ਸੰਸਥਾਵਾਂ ਆ ਕੇ ਇਹਨਾਂ ਨੂੰ ਇਹ ਫੋਰਸ ਕਰਦੀਆਂ ਨੇ ਕਿ ਤੁਸੀਂ ਸਾਨੂੰ ਲਿਖ ਕੇ ਦਿਓ ਕਿ ਅਸੀਂ ਹੀ ਇੱਥੇ ਸੇਵਾ ਕਰਾਂਗੇ, ਤੇ ਜੇ ਪੁੱਛਦੇ ਆ ਵੀ ਤੁਸੀਂ ਪਿਛਲੇ ਵਾਰੀ ਕੀ ਕੀਤਾ ਸੀ, ਉਹਦਾ ਇਹਨਾਂ ਦੇ ਕੋਲ ਕੋਈ ਆਨਸਰ ਨਹੀਂ ਹੈਗਾ।
ਹੁਣ ਤੱਕ ਕੀ ਕੀਤਾ,
ਹੁਣ ਤੱਕ ਕੀ ਕੀਤਾ, ਵੀ ਤੁਸੀਂ ਲਿਖਾ ਕੇ ਕਿਉਂ ਲੈਣਾ ਚਾਹੁੰਦੇ ਹੋ?
ਪਸ਼ੂ ਮਰੇ ਵੀ ਹੈ, ਬਿਮਾਰ ਵੀ ਹੈਗੇ ਆ, ਹੁਣ ਤੱਕ ਸਰੀਰਾਂ ਦੀ ਵੀ ਪ੍ਰੋਬਲਮ ਹੈ।
ਬਿਲਕੁਲ
ਤੇ ਉਹ ਇਹ ਇਹ ਸੋਚ ਜਿਹੜੀ ਹੈਗੀ ਹੈ ਸਭ ਤੋਂ ਵੱਡੀ ਰੁਕਾਵਟ ਬਣੀ ਹੋਈ ਹੈ ਇਹਨਾਂ ਦੀ ਰਿਹੈਬਿਲਿਟੇਸ਼ਨ ਦੇ ਵਿੱਚ।
ਇਹ ਹਾਲਤ ਜੀ, ਬਿਲਕੁਲ ਜੀ। ਤੇ ਬਾਕੀ ਜਿੰਨੀਆਂ ਵੀ ਦੇਸ਼ ਵਿਦੇਸ਼ ਜਾਂ ਜਿੰਨੇ ਵੀ ਭਾਈ ਵੀਰ ਸੱਜਣ ਹੈ ਵੀਡੀਓ ਨੂੰ ਦੇਖਦੇ ਹੋ, ਤੇ ਤੁਸੀਂ ਇਸ ਪਿੰਡ ਦੇ ਸਰਪੰਚ ਨਾਲ, Prabh Aasra ਦੇ ਨਾਲ, ਸਾਡੇ ਨਾਲ, ਕਿਸੇ ਨਾਲ ਵੀ ਸੰਪਰਕ ਕਰ ਸਕਦੇ ਹੋ। ਤੇ ਜਿੰਨੇ ਦੇਖੋ ਇੱਥੇ ਜਿਹੜੀ ਹੁਣ ਲੱਗ ਰਹੀ ਹੈ, ਹੁਣ ਤਾਂ ਇਹੀ ਲੱਗ ਰਿਹਾ ਕਿ ਇਕੱਲੇ ਖਾਣੇ ਦੀ ਲੋੜ ਹੈ, ਖੁਰਾਕ ਦੀ ਲੋੜ ਹੈ। ਇਹ ਬੇਸਿਕਲੀ ਸੈਕੰਡ ਫੇਸ ਹੈ। ਜਿਹੜਾ ਥਰਡ ਫੇਸ ਹੈ ਜਿਹ 'ਚ ਘਰਾਂ ਦੀ ਮੁਰੰਮਤ ਦੀ ਲੋੜ ਹੈ, ਇਹਨਾਂ ਨੂੰ ਪਸ਼ੂਆਂ ਦੀ ਲੋੜ ਪੈਣੀ ਹੈ, ਜੇ ਉਹ ਬਹੁਤ ਜ਼ਿਆਦਾ ਵੱਡੀ ਲੋੜ ਹੈ।
ਐ ਸਰਪੰਚ, ਇੱਕ ਮੈਂ ਤੁਹਾਨੂੰ ਹੋਰ ਦੱਸਾਂ, ਕਈ ਵਾਰ ਸਰਪੰਚ ਦਾ ਨਾਮ ਲਿਆ ਨਾ ਮਨ 'ਚ ਇਹ ਆ ਜਾਂਦਾ ਵੀ ਪਤਾ ਨਹੀਂ ਇਹ ਵੱਖਵਾਦੀ ਪੱਖਪਾਤੀ ਹੋਣੇ ਆ ਇਹ ਵੀ ਕਿਸੇ ਖਾਸ ਨਾਲ, ਪਰ ਸਾਨੂੰ ਇਹਨਾਂ ਦੀ ਬੜੀ ਸਪੋਰਟ ਰਹੀ ਹੈ।
ਹਾਂਜੀ। ਹੂੰ।
ਬੜਾ ਨਿਰਪੱਖ ਹੋ ਕੇ ਇਹਨਾਂ ਨੇ ਜਿਹੜੇ ਲੋੜਵੰਦਾਂ ਤੱਕ ਪ- ਚੀਜ਼ਾਂ ਪਹੁੰਚਾਉਣ ਦੀ, ਭਾਵੇਂ ਉਹ ਰਾਸ਼ਨ ਸੀ, ਭਾਵੇਂ ਕਿਸੇ ਨੂੰ ਰੈਸਕਿਊ ਕਰਨਾ ਸੀ ਜੀ।
ਨਾਲ ਚੱਲੇ ਜੀ ਬੋਟ ਤੇ।
ਬਿਲਕੁਲ, ਤੁਸੀਂ ਦੱਸਦੇ ਹੋਗੇ।
ਸਾਨੂੰ ਬਹੁਤ ਵਧੀਆ ਨਾਲ ਚੱਲ ਚੱਲ ਕੇ ਲੋੜਵੰਦਾਂ ਤੱਕ, ਅਦਰਵਾਈਜ਼ ਅਸੀਂ ਨਾਲ ਜਦੇ ਹਟਾ ਦੇਣਾ ਸੀ। ਗਿੱਲ ਸਾਹਿਬ ਹੈਗੇ ਆ, ਇਹਨਾਂ ਨੇ ਲੋੜਵੰਦਾਂ ਤੱਕ ਮਤਲਬ ਜਿਹੜਾ ਹੈਗਾ ਸਾਨੂੰ ਪਹੁੰਚਾਇਆ ਵੀ ਹਾਂ ਇੱਥੇ ਵਾਕਈ ਲੋੜ ਹੈ ਇਹਨਾਂ ਚੀਜ਼ਾਂ ਦੀ। ਤੇ ਹੁਣ ਸਰਪੰਚ ਸਾਹਿਬ, ਜਿਹੜੀ ਗੱਲ ਆ ਰਹੀ ਸੀ ਵੱਡੀ, ਤੁਸੀਂ ਕਹਿੰਦੇ ਵੀ ਕੰਡੀਸ਼ਨਾਂ ਸਾਡੇ ਤੇ ਲਾਗੂ ਕਰਨ ਲੱਗ ਗਏ ਤੇ ਉਧਰ ਸਾਡੀ ਹਾਲਤ ਜਿਹੜੀ ਉਹਨੂੰ ਦੇਖ ਨਹੀਂ ਰਹੇ।
ਹਾਂਜੀ ਹਾਂਜੀ ਹਾਂਜੀ।
ਇਹ ਕੰਡੀਸ਼ਨਾਂ ਕਿੱਦਾਂ ਦੀਆਂ ਲਾਗੂ ਕਰਨ ਲੱਗ ਗਏ ਤੁਹਾਡੇ ਤੇ?
ਇਹ ਜੀ ਮੈਂ ਚਲੋ ਹੁਣ ਪ੍ਰਮਾਤਮਾ ਨੇ ਆਪਾਂ ਨੂੰ ਸਰਪੰਚੀ ਦਿੱਤੀ ਆ, ਹੁਣ
ਨਾ ਨਾ, ਹਾਂ ਹਾਂ।
ਹਾਂ
ਸਰਪੰਚ ਹੋਣ ਦੇ ਨਾਤੇ ਵੀ ਪਿੰਡ 'ਚ ਵੀਰ ਜੀ ਹੁਣੀ ਮੇਰੇ ਨਾਲ ਰਹੇ, ਸਾਰੇ ਸੇਵਾ ਕਰਾਉਂਦੇ ਰਹੇ ਆ।
ਹਾਂ
ਜਿੱਦਣ ਅਸੀਂ ਆਹ ਕੋਠਾ ਵੇਖਿਆ ਇਹਨਾਂ ਦਾ ਡਿੱਗਦਾ, ਭਾਈ ਸਾਹਿਬ ਹੁਣੀ ਮੇਰੇ ਨਾਲ ਸੀ, ਇਹਨਾਂ ਨੇ ਆਣ ਕੇ ਬੱਚੇ ਕੱਢੇ ਇਹਨਾਂ ਦੇ, ਇਹਨਾਂ ਨੇ ਉਦੋਂ ਵੀਡੀਓ ਬਣਾਈ।
ਹੂੰ ਹਾਂ ਮੈਨੂੰ ਦੱਸਿਆ। ਹਾਂ ਹਾਂ
ਇੱਕ ਜਥੇਬੰਦੀ ਮੇਰੇ ਕੋਲ ਆਈ ਸੀ ਹੁਣ, ਉਹਨਾਂ ਨੇ ਇਹ ਕੰਡੀਸ਼ਨ ਪਾਈ ਹੋਈ ਆ ਕਿ ਸਾਨੂੰ ਤੁਸੀਂ ਪਿੰਡ ਗੋਦ ਦਿਓ, ਜਿੱਥੇ ਅਸੀਂ ਸੇਵਾ ਕਰਾਂਗੇ ਉੱਥੇ ਹੋਰ ਕੋਈ ਦਾਨੀ ਸਿੰਘ ਆਣ ਕੇ ਸੇਵਾ ਨਹੀਂ ਕਰੂਗਾ।
ਅੱਛਾ। ਹੂੰ ਹੁਣ ਤੱਕ ਕਿੰਨੀ ਕੁ ਸੇਵਾ ਕੀਤੀ ਹੈ?
ਕੁਛ ਨਹੀਂ ਜੀ, ਮੇਰੇ ਮੁਤਾਬਕ ਮੇਰੇ ਕੋਲ ਆ ਤੇਈ ਦਾ ਹੜ੍ਹ ਆਇਆ ਹੋਇਆ, ਤੇਈ 'ਚ ਜੇ ਕਿਸੇ ਗਰੀਬ ਦੇ ਇਹਨਾਂ ਪੰਜ ਰੁਪਈਏ ਵੀ ਲਾਏ ਤੇ ਮੈਨੂੰ ਸਾਬਤ ਕਰ ਦੇਣ ਤੇ ਮੈਂ ਨੀਆਂ ਥਾਂ ਬੰਨ।
ਕੋਈ ਪਸ਼ੂ ਮਰਿਆਂ ਦਾ ਕੁਛ ਕੀਤਾ ਜਿਹੜੇ ਪ-
ਨਹੀਂ ਜੀ, ਕਿਸੇ ਨੇ ਕੁਛ ਨਹੀਂ। ਪਸ਼ੂ ਮੇਰੇ ਕੁਛ ਪਿੰਡ ਦੇ ਰੁੜੇ ਹੋਏ, ਕੁਛ ਦੀ ਹੁਣ ਬਿਮਾਰੀਆਂ ਨਾਲ ਡੈਥ ਹੋ ਗਈ ਆ ਅਜੇ ਤੇ।
ਨਾ ਹੁਣ ਤੱਕ ਵੋਟਾਂ ਤਾਂ ਹੁਣ ਵੀ ਚੱਲ ਰਹੀਆਂ, ਹੁਣ ਤੱਕ ਬੋਟਸ ਲਾਈਆਂ ਹੋਈਆਂ ਸੀ
ਨਹੀਂ ਜੀ, ਵੋਟ ਵੋਟਸ ਜਿਹੜੀ ਉਹਨਾਂ ਨੇ ਲਾਈ ਉਹ ਇੱਕ ਕੁਛ ਚੰਦ ਘਰਾਂ ਦੇ ਵਿੱਚ ਹੀ ਉਹਨਾਂ ਦੀ ਵੋਟ ਚੱਲਦੀ ਰਹੀ ਆ।
ਇੱਥੇ?
ਕੋਈ ਸਰਪੰਚ, ਨੰਬਰਦਾਰ, ਸਿਆਣੇ ਬੰਦੇ ਪਿੰਡ ਦੇ ਹੋਰ ਕਹਿ ਦੇਣ ਤੇ ਅਸੀਂ ਇਸ ਗੱਲ ਦੇ ਜ਼ਿੰਮੇਵਾਰ ਹਾਂ।
ਅੱਛਾ, ਤਾਂ ਧਿਆਨ ਨਾਲ ਮੇਰੇ ਸਤਿਕਾਰਯੋਗ ਵੀਰੋ, ਭੈਣੋ, ਭਰਾਵੋ, ਸੰਸਥਾਵਾਂ ਵਾਲਿਓ, ਧਿਆਨ ਨਾਲ, ਤੁਸੀਂ ਸਾਰੇ ਬਹੁਤ ਸਤਿਕਾਰਯੋਗ ਹੈ, ਪਰ ਇੱਕ ਗੱਲ ਬੜੀ ਦੁੱਖ ਦੇਣ ਵਾਲੀ ਹੈ। ਤੁਸੀਂ ਕਹਿੰਦੇ ਸਾਨੂੰ ਗੋਦ ਦੇ ਦਿਓ, ਮਾਂ ਨੇ ਗੋਦੀ ਚੱਕਿਆ ਹੋਵੇ ਬੱਚਾ, ਕੀ ਉਹਨੂੰ ਫੀਡ ਨਹੀਂ ਦਊਗੀ? ਉਹਨੂੰ ਖਾਣ ਪੀਣ ਨਹੀਂ ਦਊਗੀ? ਕੀ ਉਹਦਾ ਇਲਾਜ ਨਹੀਂ ਕਰਾਊਗੀ? ਕੀ ਉਹਦੀਆਂ ਸਰਵਾਈਵਲ ਜਿਹੜੀਆਂ ਐਸੈਂਸ਼ੀਅਲ ਨੀਡਸ ਆ ਉਹਦਾ ਧਿਆਨ ਨਹੀਂ ਦਊਗੀ? ਜਿਹੜੇ ਸੱਜਣ ਕਹਿੰਦੇ ਆ ਵੀ ਇੱਥੇ ਹੋਰ ਨਾ ਕੋਈ ਆਵੇ, ਕੋਈ ਨਹੀਂ ਆਊਗਾ, ਪਰ ਕਰਕੇ ਤਾਂ ਦਿਖਾ ਦਿਓ। ਇੱਥੇ ਸਾਨੂੰ ਗਰਾਊਂਡ ਰਿਐਲਿਟੀ ਤੇ ਅਸੀਂ ਦੇਖ ਰਹੇ ਹੈਗੇ ਆ, ਮੈਂ ਪਿੱਛੇ ਦੇਖ ਰਹੇ ਹੈਗੇ ਆ ਵਿਚਾਰੇ ਤਰਪਾਲ ਜਿਹੜੀ ਆ ਤਾਂ ਫੇਰ ਵੀ ਅਜੇ ਹੋਰ ਤਰ੍ਹਾਂ ਦੀ ਹੈ, ਚਿੱਟੇ ਕਾਲੇ ਕਾਗਜ਼ਾਂ ਦੇ ਨੀਚੇ ਛੋਟੇ ਛੋਟੇ ਬੱਚਿਆਂ ਨੂੰ ਰੱਖ ਰਹੇ ਹੈ। ਰਲ ਮਿਲ ਕੇ ਕੰਮ ਹੋਇਆ ਕਰਦਾ ਹੈਗਾ, ਨਾ ਕਿ ਇਕੱਲਿਆਂ ਤੋਂ ਕੰਮ ਹੋਇਆ ਕਰਦਾ, ਇਕੱਠੇ ਹੋ ਕੇ। ਤੇ ਤੁਸੀਂ ਇੱਕ ਜਣਾ ਪੈਲੀਆਂ ਨੂੰ ਸਵਾਰਨ ਲੱਗ ਜਾਏ, ਇੱਕ ਪਾਸੇ ਬੀਜ ਦੇਣ ਲੱਗ ਜਾਵੇ, ਦੂਜੇ ਪਾਸੇ ਫਰਟੀਲਾਈਜ਼ਰ ਦੇਣ ਲੱਗ ਜਾਏ, ਇੱਕ ਪਾਸੇ ਪਸ਼ੂਆਂ ਦਾ ਜਿਹੜੀਆਂ ਬਿਮਾਰੀਆਂ ਨਾਲ ਸੰਬੰਧਿਤ ਹੈ, ਚਾਰੇ ਨਾਲ ਸੰਬੰਧਿਤ ਹੈ, ਉੱਧਰ ਕੰਮ ਕਰਨ ਲੱਗ ਜਾਓ। ਮਕਾਨਾਂ ਦੀ ਰਿਪੇਅਰ ਕਿਸੇ ਆਪਣੇ ਏਰੀਆ ਵਾਈਜ਼ ਵੰਡ ਲਓ। ਤੇ ਤੁਸੀਂ ਜਿਹੜੀਆਂ ਸਰੀਰਕ ਬਿਮਾਰੀਆਂ ਇਹਨਾਂ ਦੀਆਂ ਹੈਗੀਆਂ, ਚੈਸਟ ਕੰਜੈਸ਼ਨ, ਜਿਹੜੀਆਂ ਪਹਿਲਾਂ ਬਿਮਾਰੀਆਂ ਸੀ ਕਿੰਨੀਆਂ ਜ਼ਿਆਦਾ ਹੋਰ, ਕਿਸੇ ਨੂੰ ਬੀਪੀ ਦੀ ਹੈ, ਕਿਸੇ ਨੂੰ ਸ਼ੂਗਰ ਦੀ ਹੈ, ਕਿਸੇ ਨੂੰ ਹਾਰਟ ਦੀ ਹੈ, ਕਿਸੇ ਨੂੰ ਪੈਰਾਲਾਈਸਿਸ ਹੋਇਆ, ਅਲੱਗ-ਅਲੱਗ ਤਰ੍ਹਾਂ ਦੀਆਂ ਬਿਮਾਰੀਆਂ, ਆਪਰੇਸ਼ਨਾਂ ਦੀ ਲੋੜ ਹੈ। ਇੱਕ ਬੰਦਾ ਜੇ ਕਰ ਸਕਦਾ ਫਿਰ ਉਹ ਜਾਂ ਤਾਂ ਉਹਨੂੰ ਕਰਕੇ ਦਿਖਾ ਦੇਵੇ, ਜਾਂ ਫਿਰ ਤੁਸੀਂ ਵੰਡ ਕੇ, ਜੇ ਵੰਡੋਗੇ ਨਹੀਂ, ਇੰਨਾ ਲੰਬਾ ਚੌੜਾ ਏਰੀਆ ਏ, ਵੰਡ ਕੇ ਕੰਮ ਕਰਨਾ ਚਾਹੀਦਾ। ਗੁਰੂ ਸਾਹਿਬਾਨਾਂ ਨੇ ਸਭ ਨੂੰ ਇਕੱਠੇ ਕੀਤਾ ਏ, ਤੇ ਇਸ ਕਰਕੇ ਤੁਸੀਂ ਥੋੜ੍ਹਾ ਜਿਹਾ ਇਸ ਗੱਲ ਨੂੰ ਦੁਬਾਰਾ ਫੇਰ ਵਿਚਾਰੋ, ਸਭ ਨੂੰ ਨਾਲ ਲੈ ਕੇ ਇਹਨਾਂ ਦੀਆਂ ਸਮੱਸਿਆਵਾਂ ਦੇ ਹੱਲ ਕੱਢੋ। ਅੱਠ ਅਗਸਤ ਦਾ ਪਾਣੀ ਵੜਿਆ ਹੋਇਆ, ਇੰਨਾ ਪਾਣੀ ਵੜਿਆ ਹੋਇਆ, ਅੱਜ ਵੀ ਬੋਟ ਚੱਲ ਰਹੀਆਂ, ਤੇ ਇਹਨਾਂ ਦੀਆਂ ਸਮੱਸਿਆਵਾਂ ਕਦੋਂ ਕਦੋਂ ਹੱਲ ਹੋਣਗੀਆਂ? ਤੇ ਕੰਡੀਸ਼ਨਾਂ ਅਪਲਾਈ ਨਾ ਕਰੋ। ਇਹਦੇ ਵਿੱਚ ਇਹ ਸਭ ਦਾ ਭਲਾ, ਤੁਹਾਡਾ ਭਲਾ ਤੇ ਇਹਨਾਂ ਦਾ ਭਲਾ, ਇਹਨੂੰ ਜ਼ਰੂਰ ਵਿਚਾਰਨ ਦੀ ਕੋਸ਼ਿਸ਼ ਕਰਿਓ।